ਦੋਸਤੋ, ਇਹ ਕਹਾਣੀ ਇੱਕ ਔਰਤ ਦੀ ਹੈ ਜਿਸ ਨੂੰ ਉਸਦੇ ਪਤੀ ਦੇ ਵਿਦੇਸ਼ ਜਾਣ ਤੋਂ ਬਾਅਦ ਉਹਦੀ ਸੱਸ ਨੇ ਬੱਚੇ ਸਮੇਤ ਘਰੋਂ ਕੱਢ ਦਿੱਤਾ ਹੈ ਤੇ ਉਸਨੇ ਉਸ ਤੋਂ ਬਾਅਦ ਕੀ ਕੀ ਦੁੱਖ ਝੱਲੇ, ਉਹ ਅਸੀਂ ਸੁਣਾਂਗੇ ਇਸ ਕਹਾਣੀ ਦੇ ਵਿੱਚ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮੇਰੇ ਦਿਲ ਦੀ ਤਰ੍ਹਾਂ ਅੱਜ ਦੀ ਸ਼ਾਮ ਵੀ ਬੜੀ ਉਦਾਸ ਹੈ। ਮੇਰੇ ਪਤੀ ਮਨਜੀਤ ਦਾ ਦੁਬਈ ਦਾ ਵੀਜ਼ਾ ਲੱਗ ਚੁੱਕਾ ਹੈ। ਮੈਂ ਇਹ ਸੋਚ-ਸੋਚ ਕੇ ਪਰੇਸ਼ਾਨ ਹੋ ਰਹੀ ਹਾਂ ਕਿ ਮੈਂ ਆਪਣੇ ਪਤੀ ਤੋਂ ਬਿਨਾਂ ਕਿਵੇਂ ਰਹਾਂਗੀ। ਸਾਡਾ ਇੱਕ ਸਾਂਝਾ ਪਰਿਵਾਰ ਸੀ। ਘਰ ਵਿੱਚ ਹਮੇਸ਼ਾ ਚਹਿਲ-ਪਹਿਲ ਬਣੀ ਰਹਿੰਦੀ ਸੀ। ਮੇਰੀ ਸੱਸ ਅਤੇ ਸਹੁਰਾ ਵੀ ਥੋੜ੍ਹੇ ਸਖਤ ਮਿਜ਼ਾਜ ਦੇ ਹਨ। ਉਹ ਹਮੇਸ਼ਾ ਆਪਣਾ ਹੁਕਮ ਚਲਾਉਂਦੇ ਰਹਿੰਦੇ ਨੇ। ਮੈਂ ਇੱਕ ਨੰਬਰ ਦੀ ਡਰਪੋਕ ਸੀ, ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ। ਮੈਂ ਬਸ ਦਸਵੀਂ ਕਲਾਸ ਹੀ ਪਾਸ ਕੀਤੀ ਸੀ। ਮਾਤਾ ਪਿਤਾ ਦੀ ਮੌਤ ਹੋਣ ਕਾਰਨ ਮੇਰੀ ਭੂਆ ਨੇ ਮੈਨੂੰ ਪਾਲਿਆ ਸੀ। ਮੇਰੇ ਅੰਦਰ ਆਤਮ ਵਿਸ਼ਵਾਸ ਦੀ ਕਮੀ ਸੀ। ਜਦੋਂ ਮਨਜੀਤ ਦਾ ਰਿਸ਼ਤਾ ਮੇਰੇ ਲਈ ਆਇਆ ਤਾਂ ਮੇਰੀ ਭੂਆ ਨੇ ਝੱਟ ਹਾਂ ਕਰ ਦਿੱਤੀ। ਇਹ ਵੀ ਨਹੀਂ ਦੇਖਿਆ ਕਿ ਪਰਿਵਾਰ ਕਿਸ ਤਰ੍ਹਾਂ ਦਾ ਹੈ। ਉਹ ਸਾਰੇ ਜਾਨਵਰਾਂ ਦੀ ਤਰ੍ਹਾਂ ਰਹਿੰਦੇ ਸਨ ਤੇ ਘਰ ਵੀ ਬਹੁਤ ਹੀ ਛੋਟਾ ਸੀ। ਘਰ ਵਿੱਚ ਜਦੋਂ ਵੀ ਖਾਣਾ ਬਣਦਾ ਤਾਂ ਸਾਰੇ ਇਸ ਤਰ੍ਹਾਂ ਟੁੱਟ ਪੈਂਦੇ ਜਿਵੇਂ ਕਦੇ ਉਹਨਾਂ ਨੇ ਕੁਝ ਖਾਧਾ ਹੀ ਨਾ ਹੋਵੇ। ਮੈਨੂੰ ਤਾਂ ਕਦੇ ਵੀ ਪੇਟ ਭਰ ਕੇ ਖਾਣਾ ਨਹੀਂ ਮਿਲਿਆ ਸੀ। ਤਾਨੇ ਮਿਹਣੇ ਬਥੇਰੇ ਮਿਲ ਜਾਂਦੇ ਸੀ ਸੁਣਨ ਨੂੰ। ਮਨਜੀਤ ਦੋ ਸਾਲ ਤੱਕ ਬੇਰੁਜ਼ਗਾਰ ਰਿਹਾ ਤੇ ਹੁਣ ਬਹੁਤ ਮੁਸ਼ਕਿਲ ਨਾਲ ਉਸਨੂੰ ਦੁਬਈ ਦਾ ਵੀਜ਼ਾ ਮਿਲਿਆ ਸੀ। ਸਾਡਾ ਇੱਕ ਬੇਟਾ ਵੀ ਸੀ। ਜਦੋਂ ਵੀਜ਼ਾ ਆਇਆ ਤਾਂ ਮੇਰਾ ਪਤੀ ਮੈਨੂੰ ਕਹਿਣ ਲੱਗਿਆ ਕਿ ਮੈਂ ਤੇਰੇ ਸਾਰੇ ਸ਼ੌਂਕ ਪੂਰੇ ਕਰਾਂਗਾ। ਜਦੋਂ ਮੇਰਾ ਪਤੀ ਮੈਨੂੰ ਇਹ ਗੱਲ ਕਹਿ ਰਿਹਾ ਸੀ ਤਾਂ ਮੇਰੀ ਸੱਸ ਤੇ ਨਣਦ ਨੇ ਸਾਰੀਆਂ ਗੱਲਾਂ ਸੁਣ ਲਈਆਂ। ਤਾਂ ਮੇਰੀ ਸੱਸ ਕਹਿਣ ਲੱਗੀ ਕਿ ਪਾਲ ਪਲੋਸ ਕੇ ਤੈਨੂੰ ਅਸੀਂ ਵੱਡਾ ਕੀਤਾ ਤੇ ਸੁਪਨੇ ਤੂੰ ਆਪਣੀ ਪਤਨੀ ਦੇ ਪੂਰੇ ਕਰੇਂਗਾ। ਮਨਜੀਤ ਚੁੱਪਚਾਪ ਆਪਣੀ ਮਾਂ ਦੀਆਂ ਗੱਲਾਂ ਸੁਣਦਾ ਰਿਹਾ ਤੇ ਮੇਰੀ ਵੀ ਡਰਦੀ ਦੀ ਕੋਈ ਹਿੰਮਤ ਨਾ ਹੋਈ ਬੋਲਣ ਦੀ। ਫਿਰ ਮਨਜੀਤ ਚਲਾ ਗਿਆ ਤੇ ਮੇਰੀ ਜ਼ਿੰਦਗੀ ਵਿੱਚ ਚੁੱਪ ਛਾ ਗਈ। ਮੇਰੇ ਦਿਲ ਦੀ ਹਾਲਤ ਸਿਰਫ ਮੈਂ ਹੀ ਜਾਣਦੀ ਸੀ। ਐਦਾਂ ਹੌਲੀ-ਹੌਲੀ ਦਿਨ ਗੁਜ਼ਰ ਰਹੇ ਸਨ। ਮੇਰੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਵੱਧਦੀਆਂ ਜਾ ਰਹੀਆਂ ਸਨ। ਮੇਰੇ ਲਈ ਸਭ ਤੋਂ ਵੱਡੀ ਗੱਲ ਇਹ ਸੀ ਕਿ ਮੇਰੇ ਪਤੀ ਮਨਜੀਤ ਦੀ ਕੋਈ ਖਬਰ ਨਹੀਂ ਸੀ। ਘਰੋਂ ਜਾਣ ਤੋਂ ਬਾਅਦ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋ ਪਾ ਰਹੀ ਸੀ। ਜੋ ਮੇਰੇ ਕੋਲ ਕਮਰਾ ਸੀ, ਮੈਨੂੰ ਉਸ ਵਿੱਚੋਂ ਵੀ ਬਾਹਰ ਕੱਢ ਦਿੱਤਾ ਗਿਆ ਸੀ। ਉਹ ਕਮਰਾ ਮੇਰੇ ਦਿਓਰ ਨੂੰ ਦੇ ਦਿੱਤਾ ਸੀ। ਮੈਂ ਆਪਣੀ ਸੱਸ ਨੂੰ ਕਿਹਾ ਵੀ ਸੀ ਕਿ ਮੈਂ ਬੱਚੇ ਦੇ ਨਾਲ ਕਿੱਥੇ ਰਹਾਂਗੀ, ਤਾਂ ਉਸਨੇ ਕਿਹਾ ਕਿ ਬਰਾਂਡੇ ਦੇ ਵਿੱਚ ਬਥੇਰੀ ਜਗ੍ਹਾ ਹੈ। ਮੇਰੀ ਸੱਸ ਨੇ ਮੈਨੂੰ ਬਹੁਤ ਬੇਪਰਵਾਹੀ ਨਾਲ ਜਵਾਬ ਦਿੱਤਾ। ਮੈਂ ਕੀ ਕਰਦੀ, ਮੇਰੇ ਪਤੀ ਦੀ ਵੀ ਕੋਈ ਖਬਰ ਨਹੀਂ ਸੀ। ਮੈਂ ਚੁੱਪ ਕਰਕੇ ਆਪਣਾ ਬਿਸਤਰਾ ਬਰਾਂਡੇ ਵਿੱਚ ਵਿਛਾ ਲਿਆ। ਮੈਨੂੰ ਸਿਲਾਈ ਦਾ ਕੰਮ ਆਉਂਦਾ ਸੀ, ਇਸ ਲਈ ਮੈਂ ਆਪਣੇ ਛੋਟੇ-ਮੋਟੇ ਖਰਚੇ ਖੁਦ ਉਠਾ ਲੈਂਦੀ ਸੀ। ਪਰ ਇਸ ਦੇ ਬਾਵਜੂਦ ਵੀ ਸੱਸ ਦੇ ਤਾਨੇ ਸੁਣਨੇ ਪੈਂਦੇ ਸੀ। ਮੇਰੀ ਭੂਆ ਜਿਸਨੇ ਮੈਨੂੰ ਪਾਲਿਆ ਸੀ, ਉਸ ਦੀ ਮੌਤ ਹੋ ਚੁੱਕੀ ਸੀ। ਮੇਰੇ ਕੋਲ ਕੋਈ ਹੋਰ ਦੂਜਾ ਰਸਤਾ ਨਹੀਂ ਸੀ। ਘਰ ਵਿੱਚ ਸਾਰੇ ਪਰਿਵਾਰ ਦਾ ਖਾਣਾ ਮੈਂ ਹੀ ਬਣਾਉਂਦੀ ਸੀ, ਬਾਕੀ ਸਾਰੇ ਬੈਠ ਕੇ ਆਰਾਮ ਕਰਦੇ। ਇੱਕ ਦਿਨ ਮੇਰੇ ਬੇਟੇ ਨੂੰ ਬੁਖਾਰ ਹੋ ਗਿਆ, ਜਿਸ ਕਰਕੇ ਮੈਂ ਰੋਟੀ ਨਾ ਬਣਾ ਸਕੀ। ਬਸ ਫਿਰ ਕੀ ਸੀ, ਮੇਰੇ ਉੱਪਰ ਕਿਆਮਤ ਆ ਗਈ। ਮੇਰੀ ਸੱਸ ਨੇ ਰੌਲਾ ਪਾ ਕੇ ਘਰ ਸਿਰ ਤੇ ਚੱਕ ਲਿਆ। ਮੈਨੂੰ ਵੀ ਉਹ ਬੁਰਾ ਭਲਾ ਕਹਿਣ ਲੱਗੀ। ਜਦੋਂ ਮੇਰੀ ਸੱਸ ਨੇ ਇਹ ਤਮਾਸ਼ਾ ਕੀਤਾ ਤਾਂ ਮੈਥੋਂ ਇਹ ਸਭ ਬਰਦਾਸ਼ਤ ਨਹੀਂ ਹੋਇਆ। ਮੈਂ ਗੁੱਸੇ ਵਿੱਚ ਕਹਿ ਦਿੱਤਾ ਕਿ ਮੈਂ ਆਪਣੇ ਬੇਟੇ ਨੂੰ ਪੇਕਿਆਂ ਤੋਂ ਨਹੀਂ ਲੈ ਕੇ ਆਈ, ਮੈਂ ਸਾਰਿਆਂ ਲਈ ਖਾਣਾ ਬਣਾਉਂਦੀ ਹਾਂ, ਸਿਲਾਈ ਵੀ ਕਰਦੀ ਹਾਂ। ਅੱਜ ਜੇ ਇੱਕ ਦਿਨ ਮੇਰੇ ਬੇਟੇ ਨੂੰ ਬੁਖਾਰ ਹੋ ਗਿਆ ਤਾਂ ਮੇਰੇ ਤੋਂ ਰੋਟੀ ਨਹੀਂ ਬਣੀ ਤਾਂ ਤੁਸੀਂ ਸਾਰਿਆਂ ਨੇ ਮੈਨੂੰ ਤਾਨੇ ਦੇਣੇ ਸ਼ੁਰੂ ਕਰ ਦਿੱਤੇ। ਮੇਰੇ ਇੰਨਾ ਹੀ ਬੋਲਣ ਦੀ ਦੇਰ ਸੀ, ਮੇਰੀ ਸੱਸ ਨੇ ਮੇਰੇ ਮੂੰਹ ਤੇ ਥੱਪੜ ਜੜ ਦਿੱਤਾ। ਮੈਂ ਤਾਂ ਸਾਰਿਆਂ ਦੀਆਂ ਨਜ਼ਰਾਂ ਵਿੱਚ ਪਹਿਲਾਂ ਹੀ ਰੜਕਦੀ ਸੀ, ਹੁਣ ਤਾਂ ਉਹਨਾਂ ਨੂੰ ਇੱਕ ਮੌਕਾ ਮਿਲ ਗਿਆ ਸੀ ਮੇਰੇ ਤੋਂ ਛੁਟਕਾਰਾ ਪਾਉਣ ਦਾ। ਉਹਨਾਂ ਸਾਰਿਆਂ ਨੇ ਮਿਲ ਕੇ ਮੈਨੂੰ ਘਰੋਂ ਕੱਢ ਦਿੱਤਾ। ਮੈਂ ਆਪਣੇ ਤਿੰਨ ਸਾਲ ਦੇ ਬੇਟੇ ਨੂੰ ਗੋਦ ਵਿੱਚ ਚੱਕੀ ਹੈਰਾਨ ਹੋਈ ਖੜ੍ਹੀ ਸੀ, ਸੋਚ ਰਹੀ ਸੀ ਕਿ ਇਹ ਸਾਰੇ ਇੰਨੇ ਜ਼ਾਲਮ ਕਿਵੇਂ ਹੋ ਸਕਦੇ ਹਨ। ਘੱਟ ਤੋਂ ਘੱਟ ਇਸ ਬੱਚੇ ਦਾ ਹੀ ਖਿਆਲ ਕਰ ਲੈਂਦੇ, ਇਹ ਤਾਂ ਉਹਨਾਂ ਦਾ ਆਪਣਾ ਖੂਨ ਸੀ। ਮੈਂ ਰਿਕਸ਼ੇ ਵਿੱਚ ਬੈਠ ਕੇ ਅੱਡੇ ਤੇ ਪਹੁੰਚ ਗਈ। ਮੈਂ ਆਪਣੇ ਕਿਸੇ ਦੂਰ ਦੇ ਰਿਸ਼ਤੇਦਾਰ ਦੇ ਘਰ ਚਲੀ ਗਈ ਤਾਂ ਉਹਨਾਂ ਨੇ ਮੇਰਾ ਸਵਾਗਤ ਬੜਾ ਠੰਡਾ ਕੀਤਾ ਤੇ ਮੈਨੂੰ ਸਾਫ਼-ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਮੇਰੇ ਪਤੀ ਨੂੰ ਇਸ ਘਰ ਵਿੱਚ ਕਿਸੇ ਦਾ ਰਹਿਣਾ ਪਸੰਦ ਨਹੀਂ ਹੈ, ਇਸ ਲਈ ਤੂੰ ਅੱਜ ਦੀ ਰਾਤ ਕੱਟ ਕੇ ਸਵੇਰੇ ਚਲੀ ਜਾਈਂ। ਮੈਂ ਕਿਸੇ ਤਰ੍ਹਾਂ ਉੱਥੇ ਬਰੈਂਡੇ ਵਿੱਚ ਪੂਰੀ ਠੰਡ ਵਿੱਚ ਰਾਤ ਕੱਟੀ। ਮੈਂ ਅਗਲੀ ਸਵੇਰ ਉੱਥੋਂ ਚਲੀ ਆਈ। ਫਿਰ ਮੈਂ ਰਸਤੇ ਵਿੱਚੋਂ ਬੱਚੇ ਲਈ ਬਿਸਕੁਟ ਅਤੇ ਕੁਝ ਹੋਰ ਖਾਣ ਪੀਣ ਦਾ ਸਮਾਨ ਲਿਆ। ਫਿਰ ਮੈਨੂੰ ਮੇਰੀ ਇੱਕ ਪੱਕੀ ਸਹੇਲੀ ਦਾ ਖਿਆਲ ਆਇਆ ਜੋ ਸ਼ਹਿਰ ਵਿੱਚ ਰਹਿੰਦੀ ਸੀ। ਮੈਂ ਆਪਣੀ ਸਹੇਲੀ ਦੀਪੀ ਦੇ ਘਰ ਚਲੀ ਗਈ। ਉਹ ਮੈਨੂੰ ਦੇਖ ਕੇ ਬੜਾ ਖੁਸ਼ ਹੋਈ। ਮੈਂ ਉਸ ਨੂੰ ਆਪਣੇ ਹਾਲਾਤਾਂ ਬਾਰੇ ਦੱਸਿਆ। ਇਹ ਦੱਸਦੇ ਹੋਏ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਫਿਰ ਦੀਪੀ ਨੇ ਮੈਨੂੰ ਕਿਹਾ ਕਿ ਤੂੰ ਪਰੇਸ਼ਾਨ ਨਾ ਹੋ, ਇੱਥੇ ਇੱਕ ਮਕਾਨ ਖਾਲੀ ਹੈ, ਉਸ ਨੂੰ ਕਿਰਾਏ ਤੇ ਲੈ ਲੈਂਦੇ ਹਾਂ। ਮੇਰੇ ਕੋਲ ਸਿਲਾਈ ਵਾਲੇ ਕੁਝ ਪੈਸੇ ਹਨ। ਇਸ ਤਰ੍ਹਾਂ ਮੇਰੀ ਇੱਕ ਮੁਸ਼ਕਿਲ ਤਾਂ ਹੱਲ ਹੋ ਗਈ ਸੀ। ਇੱਕ ਚੰਗੀ ਗੱਲ ਇਹ ਵੀ ਸੀ ਕਿ ਉੱਥੇ ਨੇੜੇ ਹੀ ਕੱਪੜਿਆਂ ਦਾ ਕਾਰਖਾਨਾ ਸੀ। ਮੈਨੂੰ ਮੇਰੀ ਸਹੇਲੀ ਦੀਪੀ ਨੇ ਕਿਹਾ, ਮੈਂ ਕਿਵੇਂ ਨਾ ਕਿਵੇਂ ਕੋਸ਼ਿਸ਼ ਕਰਾਂਗੀ, ਜੇਕਰ ਤੈਨੂੰ ਉੱਥੇ ਕੋਈ ਕੰਮ ਮਿਲ ਜਾਵੇ। ਫਿਰ ਮੈਂ ਦੀਪੀ ਨਾਲ ਮਕਾਨ ਦੇਖਣ ਲਈ ਚਲੀ ਗਈ। ਮਕਾਨ ਮਾਲਕ ਥੋੜ੍ਹਾ ਸਖਤ ਮਿਜਾਜ ਵਾਲਾ ਸੀ। ਮਕਾਨ ਥੋੜ੍ਹਾ ਛੋਟਾ ਸੀ, ਪਰ ਮੈਨੂੰ ਉਹ ਮਕਾਨ ਕਿਸੇ ਮਹਿਲ ਤੋਂ ਘੱਟ ਨਹੀਂ ਲੱਗ ਰਿਹਾ ਸੀ। ਮੈਂ ਇੱਕ ਮਹੀਨੇ ਦਾ ਕਿਰਾਇਆ ਐਡਵਾਂਸ ਵਿੱਚ ਦੇ ਦਿੱਤਾ ਤੇ ਘਰ ਦੀ ਚਾਬੀ ਲੈ ਆਈ। ਇਸ ਤਰ੍ਹਾਂ ਹੌਲੀ-ਹੌਲੀ ਦਿਨ ਗੁਜ਼ਰਦੇ ਗਏ ਤੇ ਮੈਨੂੰ ਕਾਰਖਾਨੇ ਵਿੱਚ ਸਿਲਾਈ ਦਾ ਕੰਮ ਮਿਲ ਗਿਆ। ਮੇਰਾ ਉੱਥੇ ਸਾਰਾ ਦਿਨ ਕੰਮ ਕਰਦੀ ਦਾ ਬੁਰਾ ਹਾਲ ਹੋ ਜਾਂਦਾ, ਪਰ ਜਦੋਂ ਮੈਨੂੰ ਪੈਸੇ ਮਿਲਦੇ ਤਾਂ ਮੇਰੀ ਸਾਰੀ ਥਕਾਨ ਲੱਥ ਜਾਂਦੀ। ਜਦੋਂ ਕੋਈ ਸ਼ਰੀਫ ਔਰਤ ਇਕੱਲੀ ਹੋਵੇ ਤਾਂ ਉਸਨੂੰ ਬਹੁਤ ਚੁਕੰਨਾ ਰਹਿਣਾ ਪੈਂਦਾ ਹੈ। ਮੈਂ ਡਰਦੀ ਗੁਆਂਢ ਵਿੱਚ ਵੀ ਨਹੀਂ ਜਾਂਦੀ ਸੀ, ਕਿਉਂਕਿ ਹਰ ਘਰ ਵਿੱਚ ਮਰਦ ਸਨ। ਮੈਨੂੰ ਹੁਣ ਖਾਣ ਪੀਣ ਅਤੇ ਰਹਿਣ ਦੀ ਕੋਈ ਚਿੰਤਾ ਨਹੀਂ ਸੀ, ਪਰ ਮੈਨੂੰ ਆਪਣੇ ਪਤੀ ਦੀ ਬਹੁਤ ਯਾਦ ਆਉਂਦੀ ਸੀ, ਜਿਸ ਬਾਰੇ ਮੈਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਮੈਂ ਉਹਨਾਂ ਨੂੰ ਯਾਦ ਕਰਕੇ ਬਹੁਤ ਰੋਂਦੀ। ਮੈਂ ਆਪਣੇ ਪਤੀ ਦੀ ਖ਼ਬਰ ਲੈਣ ਲਈ ਅਕਸਰ ਹੀ ਸਹੁਰਿਆਂ ਨੂੰ ਫੋਨ ਲਾਉਂਦੀ, ਪਰ ਉਹ ਮੇਰੀ ਆਵਾਜ਼ ਸੁਣ ਕੇ ਫੋਨ ਕੱਟ ਦਿੰਦੇ। ਇੰਜ ਲੱਗਦਾ ਸੀ ਜਿਵੇਂ ਉਹ ਮੇਰੇ ਤੋਂ ਜਾਨ ਛੁਡਾ ਕੇ ਖੁਸ਼ ਹਨ। ਮੇਰੇ ਘਰ ਦੇ ਨਾਲ ਹੀ ਇੱਕ ਔਰਤ ਰਹਿੰਦੀ ਸੀ। ਉਸ ਨਾਲ ਮੇਰੀ ਚੰਗੀ ਜਾਣ ਪਹਿਚਾਣ ਹੋ ਗਈ ਤੇ ਅਸੀਂ ਕਦੇ ਕਦਾਈ ਇੱਕ ਦੂਜੇ ਦੇ ਘਰ ਵੀ ਆਇਆ ਜਾਇਆ ਕਰਦੇ ਸੀ। ਇੱਕ ਦਿਨ ਮੈਥੋਂ ਰਿਹਾ ਨਾ ਗਿਆ। ਮੈਂ ਆਪਣੇ ਸਹੁਰੇ ਘਰ ਆਪਣੇ ਪਤੀ ਮਨਜੀਤ ਦੀ ਖ਼ਬਰ ਲੈਣ ਲਈ ਪਹੁੰਚ ਗਈ, ਪਰ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਾ ਕੀਤੀ। ਪਰ ਉੱਥੋਂ ਮੈਨੂੰ ਪਤਾ ਲੱਗਿਆ ਕਿ ਇੱਕ ਐਕਸੀਡੈਂਟ ਵਿੱਚ ਮੇਰੀ ਸੱਸ, ਸਹੁਰਾ ਤੇ ਜੇਠ ਦੀ ਮੌਤ ਹੋ ਗਈ ਸੀ।
ਮੈਂ ਉੱਥੋਂ ਰੋਂਦੀ ਹੋਈ ਵਾਪਸ ਆ ਗਈ। ਹੁਣ ਇੱਕ ਵਾਰ ਫਿਰ ਰੱਬ ਨੇ ਮੇਰੇ ਤੇ ਮੁਸ਼ਕਲ ਸਮਾਂ ਲੈ ਆਂਦਾ ਸੀ। ਜਿਹੜੇ ਕਾਰਖਾਨੇ ਵਿੱਚ ਮੈਂ ਕੰਮ ਕਰਦੀ ਸੀ, ਉੱਥੇ ਕੰਮ ਕਾਫੀ ਘੱਟ ਗਿਆ ਸੀ, ਜਿਸ ਕਰਕੇ ਮੈਨੂੰ ਪੈਸੇ ਵੀ ਬਹੁਤ ਘੱਟ ਮਿਲਦੇ ਸਨ। ਮੈਂ ਫਿਰ ਤੋਂ ਪਰੇਸ਼ਾਨ ਰਹਿਣ ਲੱਗੀ। ਇੱਕ ਸਮਾਂ ਅਜਿਹਾ ਵੀ ਆਇਆ ਕਿ ਕੰਮ ਮਿਲਣਾ ਬਿਲਕੁਲ ਹੀ ਬੰਦ ਹੋ ਗਿਆ। ਹੁਣ ਮੇਰੇ ਸਿਰ ਤੇ ਸਿਰਫ ਪਰੇਸ਼ਾਨੀ ਹੀ ਪਰੇਸ਼ਾਨੀ ਸੀ। ਮੈਨੂੰ ਮੇਰੀ ਗੁਆਂਢਣ ਅਕਸਰ ਹੀ ਕਹਿੰਦੀ ਕਿ ਇਸ ਘਰ ਵਿੱਚ ਰਹਿਣ ਵਾਲਾ ਜ਼ਿਆਦਾ ਖੁਸ਼ ਨਹੀਂ ਰਹਿੰਦਾ, ਕਿਉਂਕਿ ਇੱਥੇ ਇੱਕ ਲੁਟੇਰਾ ਪੁਲਿਸ ਲੜਾਈ ਵਿੱਚ ਮਾਰਿਆ ਗਿਆ ਸੀ। ਉਹ ਲੁਟੇਰਾ ਇਸ ਘਰ ਵਿੱਚ ਛੁਪ ਕੇ ਬੈਠਾ ਹੋਇਆ ਸੀ, ਜਿੱਥੇ ਪੁਲਿਸ ਨੇ ਉਸ ਨੂੰ ਮਾਰ ਦਿੱਤਾ। ਉਸ ਦੀਆਂ ਗੱਲਾਂ ਸੁਣ ਕੇ ਮੈਨੂੰ ਵਹਿਮ ਹੋਣ ਲੱਗਿਆ। ਮੈਂ ਹੋਰ ਵੀ ਡਰ ਗਈ ਤੇ ਡਰਦੇ-ਡਰਦੇ ਮੈਂ ਉੱਥੇ ਕਈ ਦਿਨ ਗੁਜ਼ਾਰੇ। ਇੱਕ ਦਿਨ ਦੁਪਹਿਰ ਦਾ ਸਮਾਂ ਸੀ, ਮੇਰਾ ਬੇਟਾ ਸੌ ਰਿਹਾ ਸੀ। ਮੈਂ ਰੱਬ ਅੱਗੇ ਸਭ ਠੀਕ ਕਰਨ ਦੀ ਪ੍ਰਾਰਥਨਾ ਕਰ ਰਹੀ ਸੀ। ਹੁਣ ਤਾਂ ਮੇਰੇ ਕੋਲ ਬਚੇ ਹੋਏ ਪੈਸੇ ਵੀ ਖਤਮ ਹੋ ਚੁੱਕੇ ਸਨ, ਖਾਣ ਲਈ ਵੀ ਕੁਝ ਨਹੀਂ ਸੀ। ਮੈਂ ਘਰ ਵਿੱਚ ਇੱਕ ਪਾਸੇ ਸਬਜ਼ੀਆਂ ਉਗਾਈਆਂ ਹੋਈਆਂ ਸਨ। ਮੈਂ ਉੱਥੇ ਬੀਜੇ ਹੋਏ ਆਲੂ ਇੱਕ ਖੁਰਪਾ ਲੈ ਕੇ ਪੱਟਣ ਲੱਗੀ। ਮੈਂ ਜਦੋਂ ਪੱਟਣਾ ਸ਼ੁਰੂ ਕੀਤਾ, ਮੈਨੂੰ ਹੇਠਾਂ ਕੁਝ ਸਖਤ ਚੀਜ਼ ਹੋਣ ਦਾ ਅਹਿਸਾਸ ਹੋਇਆ। ਮੈਂ ਹੋਰ ਮਿੱਟੀ ਪੁੱਟਣੀ ਸ਼ੁਰੂ ਕੀਤੀ। ਮੈਨੂੰ ਥੱਲੇ ਇੱਕ ਡੱਬਾ ਦਿਖਾਈ ਦਿੱਤਾ। ਜਦੋਂ ਮੈਂ ਉਸ ਡੱਬੇ ਨੂੰ ਖੋਲ੍ਹਿਆ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਉਸ ਡੱਬੇ ਵਿੱਚ ਬਹੁਤ ਸਾਰੇ ਪੈਸੇ ਤੇ ਗਹਿਣੇ ਸਨ। ਮੈਂ ਉਹ ਡੱਬਾ ਲੈ ਕੇ ਕਮਰੇ ਵਿੱਚ ਆ ਗਈ ਤੇ ਮੈਨੂੰ ਲੱਗਿਆ ਕਿ ਹੁਣ ਮੇਰੀਆਂ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ। ਮੈਂ ਉਸ ਟੋਏ ਨੂੰ ਚੰਗੀ ਤਰ੍ਹਾਂ ਦੁਬਾਰਾ ਮਿੱਟੀ ਨਾਲ ਭਰ ਦਿੱਤਾ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ। ਮੈਂ ਸਾਰਿਆਂ ਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੇਰੇ ਪਤੀ ਨੇ ਹੁਣ ਮੈਨੂੰ ਪੈਸੇ ਪਾਉਣੇ ਸ਼ੁਰੂ ਕਰ ਦਿੱਤੇ ਹਨ। ਮੈਂ ਇੱਕ ਇਕੱਲੀ ਮਜਬੂਰ ਔਰਤ ਸੀ। ਜੇਕਰ ਕਿਸੇ ਨੂੰ ਥੋੜ੍ਹਾ ਜਿਹਾ ਵੀ ਸ਼ੱਕ ਹੋ ਜਾਂਦਾ ਕਿ ਮੇਰੇ ਕੋਲ ਇੰਨੇ ਪੈਸੇ ਹਨ ਤਾਂ ਨਾ ਜਾਣੇ ਕੀ ਹੋ ਜਾਂਦਾ। ਇਸ ਲਈ ਮੈਂ ਦਿਖਾਵੇ ਲਈ ਆਪਣੀ ਗਰੀਬੀ ਦਾ ਰੋਣਾ ਰੋਂਦੀ ਰਹਿੰਦੀ, ਖਰਚਾ ਵੀ ਜ਼ਰੂਰਤ ਦੇ ਹਿਸਾਬ ਨਾਲ ਹੀ ਕਰਦੀ। ਸ਼ਾਇਦ ਇਹ ਪੈਸੇ ਉਸ ਲੁਟੇਰੇ ਨੇ ਦੱਬੇ ਸੀ ਜੋ ਇਸ ਘਰ ਵਿੱਚ ਪੁਲਿਸ ਦੁਆਰਾ ਮਾਰਿਆ ਗਿਆ ਸੀ। ਫਿਰ ਇੱਕ ਦਿਨ ਗੁਆਂਢ ਤੋਂ ਇੱਕ ਔਰਤ ਮੇਰੇ ਘਰ ਆਈ, ਮੈਨੂੰ ਪੁੱਛਣ ਲੱਗੀ ਕਿ ਘਰ ਦਾ ਖਰਚਾ ਕਿਵੇਂ ਚੱਲਦਾ ਹੈ। ਮੈਂ ਕਿਹਾ, ਬਸ ਠੀਕ ਚੱਲਦਾ ਹੈ, ਰੋਟੀ ਪਾਣੀ ਦਾ ਸਰੀ ਜਾਂਦਾ ਹੈ। ਉਹ ਕਹਿਣ ਲੱਗੀ, ਜੇ ਪੈਸੇ ਦੀ ਤੰਗੀ ਹੈ ਤਾਂ ਮੈਨੂੰ ਦੱਸ, ਮੈਂ ਤੈਨੂੰ ਇੱਕ ਚੰਗੀ ਜਗ੍ਹਾ ਤੇ ਕੰਮ ਲਵਾ ਸਕਦੀ ਹਾਂ। ਤੂੰ ਸੋਹਣੀ ਵੀ ਹੈ, ਕੰਮ ਵੀ ਛੇਤੀ ਮਿਲ ਜਾਵੇਗਾ। ਮੈਂ ਹੈਰਾਨ ਹੋ ਕੇ ਪੁੱਛਿਆ ਕਿ ਕੰਮ ਨਾਲ ਸੋਹਣੇ ਹੋਣ ਦਾ ਕੀ ਲੈਣਾ ਦੇਣਾ? ਉਸਨੇ ਮੈਨੂੰ ਕਿਹਾ ਕਿ ਇੱਕ ਕੋਠੀ ਹੈ, ਉਸਦੇ ਮਾਲਕ ਨੂੰ ਸੋਹਣੀ ਕੁੜੀ ਦੀ ਜ਼ਰੂਰਤ ਹੈ, ਬਹੁਤ ਪੈਸਾ ਮਿਲੇਗਾ। ਸਮਝ ਰਹੀ ਹੈ ਮੇਰੀ ਗੱਲ? ਆਪਣੀ ਸੁੰਦਰਤਾ ਦਾ ਫਾਇਦਾ ਉਠਾ। ਉਸ ਦੀ ਗੱਲ ਸੁਣ ਕੇ ਮੇਰਾ ਦਿਲ ਕਰੇ ਕਿ ਮੈਂ ਉਸਦੇ ਮੂੰਹ ਤੇ ਥੱਪੜ ਜੜ ਦੇਵਾਂ, ਪਰ ਮੈਂ ਆਪਣੇ ਆਪ ਨੂੰ ਰੋਕ ਲਿਆ ਤੇ ਉਸ ਨੂੰ ਕਿਹਾ ਕਿ ਮੇਰੇ ਘਰੋਂ ਬਾਹਰ ਹੋ ਜਾ, ਦੁਬਾਰਾ ਇੱਥੇ ਆਉਣ ਦੀ ਕੋਈ ਲੋੜ ਨਹੀਂ। ਉਸਦੇ ਜਾਣ ਤੋਂ ਬਾਅਦ ਮੈਂ ਫੁੱਟ-ਫੁੱਟ ਕੇ ਰੋਣ ਲੱਗੀ। ਮੇਰਾ ਕੋਈ ਸਹਾਰਾ ਨਹੀਂ ਸੀ। ਮੈਨੂੰ ਆਪਣੇ ਪਤੀ ਦੀ ਬਹੁਤ ਯਾਦ ਆ ਰਹੀ ਸੀ। ਰਾਤ ਨੂੰ ਮੈਂ ਸੌਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਅਚਾਨਕ ਹੀ ਦਰਵਾਜ਼ਾ ਖੜਕਿਆ ਤਾਂ ਮੈਂ ਡਰ ਗਈ ਕਿ ਇਸ ਸਮੇਂ ਕੌਣ ਹੋ ਸਕਦਾ ਹੈ, ਪਰ ਇੱਕ ਮਰਦ ਦੀ ਆਵਾਜ਼ ਆਈ। ਇਹ ਤਾਂ ਮੇਰਾ ਮਕਾਨ ਮਾਲਕ ਸੀ। ਉਹ ਕਹਿਣ ਲੱਗਾ ਕਿ ਮੇਰੀ ਪਤਨੀ ਦੀ ਸਿਹਤ ਖਰਾਬ ਹੈ, ਮੇਰੀ ਮਦਦ ਕਰ ਦੇ। ਮੈਨੂੰ ਲੱਗਿਆ ਕਿ ਮੈਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਇਸ ਲਈ ਮੈਂ ਬਿਨਾਂ ਸੋਚੇ ਸਮਝੇ ਦਰਵਾਜ਼ਾ ਖੋਲ੍ਹ ਦਿੱਤਾ, ਪਰ ਇਹ ਮੇਰੀ ਸਭ ਤੋਂ ਵੱਡੀ ਗਲਤੀ ਸੀ। ਉਸਨੇ ਮੇਰੇ ਮੂੰਹ ਤੇ ਹੱਥ ਰੱਖ ਲਿਆ ਤੇ ਮੈਨੂੰ ਅੰਦਰ ਵੱਲ ਧੱਕ ਦਿੱਤਾ। ਉਹ ਮੈਨੂੰ ਗਲਤ ਗੱਲਾਂ ਕਹਿਣ ਲੱਗਿਆ। ਮੇਰੀ ਆਵਾਜ਼ ਨਹੀਂ ਨਿਕਲ ਰਹੀ ਸੀ।
ਮੈਂ ਛੁੱਟਣ ਦੀ ਵੀ ਕੋਸ਼ਿਸ਼ ਕੀਤੀ। ਫਿਰ ਮੈਂ ਆਪਣਾ ਪੂਰਾ ਜ਼ੋਰ ਲਗਾ ਕੇ ਉਸ ਨੂੰ ਧੱਕਾ ਦੇ ਦਿੱਤਾ। ਉਹ ਥੱਲੇ ਡਿੱਗ ਪਿਆ। ਐਨੇ ਵਿੱਚ ਮੈਂ ਕੋਲ ਪਏ ਡੰਡੇ ਨੂੰ ਚੁੱਕ ਕੇ ਉਸਦੇ ਮਾਰਨ ਲੱਗ ਪਈ। ਇਸ ਤੋਂ ਪਹਿਲਾਂ ਕਿ ਉਹ ਆਪਣੇ ਆਪ ਨੂੰ ਸੰਭਾਲਦਾ, ਮੈਂ ਉੱਥੋਂ ਆਪਣੇ ਬੇਟੇ ਨੂੰ ਤੇ ਡੱਬੇ ਨੂੰ ਲੈ ਕੇ ਭੱਜ ਗਈ। ਮੈਨੂੰ ਕੋਈ ਹੋਸ਼ ਨਹੀਂ ਸੀ ਕਿ ਮੈਂ ਕਿਸ ਪਾਸੇ ਜਾ ਰਹੀ ਹਾਂ। ਮੈਂ ਤਾਂ ਬਸ ਭੱਜੀ ਜਾ ਰਹੀ ਸੀ। ਕੁਝ ਦੂਰੀ ਤੱਕ ਤਾਂ ਉਹ ਮੇਰੇ ਪਿੱਛੇ ਆਇਆ, ਸ਼ਾਇਦ ਬਾਅਦ ਵਿੱਚ ਉਹ ਵਾਪਸ ਮੁੜ ਗਿਆ। ਮੈਂ ਰੋਡ ਤੇ ਪਹੁੰਚ ਗਈ ਸੀ। ਮੇਰਾ ਵੀ ਭੱਜਦੀ ਦਾ ਸਾਹ ਚੜ੍ਹ ਗਿਆ ਸੀ। ਹੁਣ ਮੈਂ ਆਪਣੇ ਬੇਟੇ ਤੇ ਉਸ ਡੱਬੇ ਨਾਲ ਹੋਰ ਨਹੀਂ ਭੱਜ ਸਕਦੀ ਸੀ, ਇਸ ਲਈ ਮੈਂ ਉੱਥੇ ਬੈਠ ਗਈ। ਪਰ ਮੈਂ ਬਹੁਤ ਡਰ ਗਈ ਸੀ, ਪਤਾ ਨਹੀਂ ਅੱਗੇ ਕੀ ਹੋਣ ਵਾਲਾ ਸੀ। ਹੁਣ ਤਾਂ ਇੱਜ਼ਤ ਬਚਾਉਣੀ ਵੀ ਮੁਸ਼ਕਿਲ ਹੋ ਗਈ ਸੀ। ਮੈਂ ਬੈਠੀ ਰੋ ਰਹੀ ਸੀ। ਅਚਾਨਕ ਹੀ ਕਿਸੇ ਨੇ ਮੇਰੇ ਮੋਢੇ ਤੇ ਹੱਥ ਰੱਖਿਆ। ਡਰ ਦੇ ਮਾਰੇ ਮੇਰਾ ਸਾਹ ਉੱਥੇ ਹੀ ਰੁਕ ਗਿਆ। ਜਦੋਂ ਮੈਂ ਮੁੜ ਕੇ ਦੇਖਿਆ ਤਾਂ ਇਹ ਤਾਂ ਮੇਰਾ ਪਤੀ ਮਨਜੀਤ ਸੀ। ਉਸ ਨੂੰ ਦੇਖ ਕੇ ਮੈਂ ਉੱਚੀ ਉੱਚੀ ਰੋਣ ਲੱਗ ਪਈ। ਮੈਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮੇਰਾ ਪਤੀ ਬਿਲਕੁਲ ਮੇਰੀਆਂ ਅੱਖਾਂ ਸਾਹਮਣੇ ਹੈ, ਉਹ ਵੀ ਜ਼ਿੰਦਗੀ ਦੇ ਉਸ ਮੋੜ ਤੇ ਜਦੋਂ ਮੈਂ ਸਾਰੇ ਪਾਸਿਆਂ ਤੋਂ ਹਾਰ ਚੁੱਕੀ ਸੀ। ਮਨਜੀਤ ਨੇ ਮੈਨੂੰ ਚੁੱਪ ਕਰਾਇਆ ਤੇ ਮੇਰੇ ਬੇਟੇ ਨੂੰ ਗਲ ਨਾਲ ਲਾ ਲਿਆ। ਉਹ ਸਾਨੂੰ ਲੈ ਕੇ ਕਿਰਾਏ ਦੇ ਕਮਰੇ ਵਿੱਚ ਆ ਗਿਆ। ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਨਾਲ ਤਾਂ ਬਹੁਤ ਵੱਡਾ ਧੋਖਾ ਹੋਇਆ ਸੀ। ਜਿਨ੍ਹਾਂ ਰਾਹੀਂ ਉਹ ਦੁਬਈ ਗਿਆ ਸੀ, ਉਹ ਗਲਤ ਲੋਕ ਸਨ। ਉਹਨਾਂ ਨੇ ਮੇਰੇ ਪਤੀ ਤੇ ਬਹੁਤ ਜ਼ੁਲਮ ਕੀਤੇ ਤੇ ਉਹਨਾਂ ਤੋਂ ਬਹੁਤ ਸਾਰੇ ਗਲਤ ਕੰਮ ਕਰਵਾਏ। ਉਹ ਕਿਸੇ ਤਰ੍ਹਾਂ ਉੱਥੋਂ ਬਚ ਕੇ ਇੰਡੀਆ ਆ ਗਿਆ, ਪਰ ਜਦੋਂ ਘਰ ਗਿਆ ਤਾਂ ਪਤਾ ਲੱਗਿਆ ਕਿ ਸਾਨੂੰ ਘਰੋਂ ਬਾਹਰ ਕੱਢ ਦਿੱਤਾ ਗਿਆ ਸੀ। ਉਹਨਾਂ ਨੇ ਹਰ ਜਗ੍ਹਾ ਸਾਨੂੰ ਲੱਭਿਆ, ਫਿਰ ਸਾਡੀ ਮੁਲਾਕਾਤ ਹੋਈ ਤਾਂ ਇਸ ਹਾਲਤ ਵਿੱਚ। ਪਰ ਮੈਂ ਸੱਚੇ ਦਿਲੋਂ ਰੱਬ ਦਾ ਧੰਨਵਾਦ ਕਰਦੀ ਹਾਂ। ਫਿਰ ਡੱਬੇ ਵਾਲੇ ਪੈਸਿਆਂ ਨਾਲ ਮੇਰੇ ਪਤੀ ਮਨਜੀਤ ਨੇ ਆਪਣਾ ਕੰਮ ਸ਼ੁਰੂ ਕੀਤਾ, ਜੋ ਚੰਗਾ ਚੱਲ ਪਿਆ। ਹੁਣ ਅਸੀਂ ਆਪਣੀ ਜ਼ਿੰਦਗੀ ਵਿੱਚ ਖੁਸ਼ ਹਾਂ ਤੇ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ। ਹੁਣ ਮੈਂ ਸਵੇਰ ਦੀ ਸ਼ਾਮ ਦੋਵੇਂ ਹੱਥ ਜੋੜ ਕੇ ਰੱਬ ਅੱਗੇ ਸ਼ੁਕਰਾਨਾ ਕਰਦੀ ਹਾਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।